ਦਾਤਾ ਰੱਖ ਚਰਨਾਂ ਦੇ ਕੋਲ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ ਜੀ, ਚਰਨਾਂ ਦੀ ਮੌਜ ਬੜੀ। ਜਦੋਂ ਦਾ ਮੈਂ ਤੇਰਾ ਦਰਸ਼ਨ ਕੀਤਾ, ਜਦੋਂ ਦਾ ਮੈਂ ਤੇਰਾ ਦਰਸ਼ਨ ਕੀਤਾ, ਪ੍ਰੇਮ ਪਿਆਲਾ ਦਾਤਾ ਭਰ ਭਰ ਪੀਤਾ, ਪ੍ਰੇਮ ਪਿਆਲਾ ਦਾਤਾ ਭਰ ਭਰ ਪੀਤਾ। ਤੇਰਾ ਦਰਸ਼ਨ ਬੜਾ ਅਨਮੋਲ, ਤੇਰਾ ਦਰਸ਼ਨ ਬੜਾ ਅਨਮੋਲ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ। ਸਤਿਗੁਰਾਂ ਦੇ ਨਾਮ ਦਾ ਸਰੂਰ ਮੈਨੂੰ ਚੜ੍ਹਿਆ, ਸਤਿਗੁਰਾਂ ਦੇ ਨਾਮ ਦਾ ਸਰੂਰ ਮੈਨੂੰ ਚੜ੍ਹਿਆ। ਜਦੋਂ ਦਾ ਮੈਂ ਸਤਿਗੁਰੂ ਪੱਲਾ ਤੇਰਾ ਫੜਿਆ, ਜਦੋਂ ਦਾ ਮੈਂ ਸਤਿਗੁਰੂ ਪੱਲਾ ਤੇਰਾ ਫੜਿਆ, ਮੈਂ ਤਾਂ ਰਵਾਂ ਸਦਾ ਤੇਰੇ ਕੋਲ, ਮੈਂ ਤਾਂ ਰਵਾਂ ਸਦਾ ਤੇਰੇ ਕੋਲ। ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ ਜੀ, ਚਰਨਾਂ ਦੀ ਮੌਜ ਬੜੀ। ਜਦੋਂ ਦਾ ਮੈਂ ਸਤਿਗੁਰ ਤੇਰੇ ਰੰਗ ਵਿੱਚ ਰੰਗਿਆ, ਜਦੋਂ ਦਾ ਮੈਂ ਸਤਿਗੁਰ ਤੇਰੇ ਰੰਗ ਵਿੱਚ ਰੰਗਿਆ, ਭਗਤੀ ਦਾ ਵਰ ਸਤਿਗੁਰ ਤੇਰੇ ਕੋਲੋਂ ਮੰਗਿਆ, ਭਗਤੀ ਦਾ ਵਰ ਸਤਿਗੁਰ ਤੇਰੇ ਕੋਲੋਂ ਮੰਗਿਆ। ਤੇਰਾ ਨਾਮ ਬੜਾ ਅਨਮੋਲ, ਤੇਰਾ ਨਾਮ ਬੜਾ ਅਨਮੋਲ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ। ਦਾਤਾ ਰੱਖ ਚਰਨਾਂ ਦੇ ਕੋਲ, ਦਾਤਾ ਰੱਖ ਚਰਨਾਂ ਦੇ ਕੋਲ, ਚਰਨਾਂ ਦੀ ਮੌਜ ਬੜੀ, ਚਰਨਾਂ ਦੀ ਮੌਜ ਬੜੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।